कुर्सियों पर बैठने की कृपा करें।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਸਥਾਨ ਗ੍ਰਹਿਣ ਕਰੋ ਤਾਂ ਕਿ ਆਪਾਂ ਅੱਜ ਦੀ ਮੀਟਿੰਗ ਹਰਮਨ ਪਿਆਰੇ ਆਗੂ, ਅੱਜ ਦੇ ਮੁੱਖ ਮਹਿਮਾਨ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਮੰਚ ਤੇ ਲੈ ਕੇ ਆਉਣਗੇ। ਮੈਂ ਬੇਨਤੀ ਕਰਦਾ ਹਾਂ ਸਾਡੇ ਭਾਰਤੀ ਜਨਤਾ ਪਾਰਟੀ ਸੀਨੀਅਰ ਆਗੂ ਡਾਕਟਰ ਨੰਦ ਲਾਲ ਜੀ ਨੂੰ, ਉਹ ਨਾਲ ਆਉਣਗੇ। ਸਾਡੇ ਮੰਡਲ ਦੇ ਪ੍ਰਧਾਨ ਸ਼ੇਖਰ ਚੌਧਰੀ ਜੀ, ਉਹ ਵੀ ਮੰਚ ਤੇ ਆਉਣਗੇ। ਹੌਲੀ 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 ਉਹ ਖਤਮ ਹੋ ਗਈ ਹੈ। ਉਹਨੂੰ ਮੁੜ ਸ਼ੁਰੂ ਕਰਾਉਣ ਵਾਸਤੇ ਮਹਾਰਾਣੀ ਸਾਹਿਬਾ, ਜੋ ਜਗਦੀਸ਼ ਕੁਮਾਰ ਜੱਗਾ ਜੀ ਨੇ ਹੌਸਲਾ ਅਫਜ਼ਾਈ ਕੀਤੀ ਹੈ, ਇਹ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਔਰ ਸਾਡੇ ਹਲਕਾ ਇੰਚਾਰਜ ਸ਼੍ਰੀ ਜਗਦੀਸ਼ ਕੁਮਾਰ ਜੱਗਾ ਜੀ ਦਾ ਤੁਹਾਡੇ ਨਾਲ ਪਿਆਰ, ਸਤਿਕਾਰ ਔਰ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਅਸੀਂ ਸਾਡੇ ਸਾਰੇ ਆਗੂ ਮੰਚ ਤੇ ਬਿਰਾਜਮਾਨ ਹੋ ਚੁੱਕੇ ਹਨ। ਅੱਜ ਮਹਾਰਾਣੀ ਸਾਹਿਬਾ ਮੰਚ ਸੰਚਾਲਨ ਤਾਂ ਬਹੁਤ ਕੀਤੇ ਹੈ, ਪਰ ਤੁਹਾਡੇ
ਰਾਜਪੁਰਾ ਨੂੰ ਸਾਰੇ ਹਿੰਦੁਸਤਾਨ ਦੇ 12 ਸ਼ਹਿਰਾਂ ਦੇ ਵਿੱਚੋਂ ਇੱਕ ਸ਼ਹਿਰ ਚੁਣਿਆ ਗਿਆ ਔਰ ਜਿਹੜਾ ਸਮਾਰਟ ਸਿਟੀ ਦਾ ਇੰਡਸਟਰੀਅਲ ਪ੍ਰੋਜੈਕਟ ਦਾ ਇਹ ਜਿਹੜਾ ਬਹੁਤ ਵੱਡਾ ਤੋਹਫਾ ਮੋਦੀ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਆਪਾਂ ਨੂੰ ਦਿੱਤਾ ਹੈ।
ਮਹਾਰਾਣੀ ਪ੍ਰਨੀਤ ਕੌਰ ਜੀ ਦਾ ਰਾਜਪੁਰੇ ਆਉਣ ਤੇ ਜੀ ਆਇਆਂ ਕਹਿੰਦਾ ਅਤੇ ਉਹਨਾਂ ਦਾ ਧੰਨਵਾਦ ਕਰਦਾ। ਤੇ ਮੈਂ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਵੀ ਧੰਨਵਾਦ ਕਰਦਾ, ਜਿਹੜਾ ਕਿ ਗ੍ਰੀਨਫੀਲਡ ਇੰਡਸਟਰੀ ਸਮਾਰਟ ਸਿਟੀ ਜਿਹੜੇ ਕਿ ਸਾਡੇ ਰਾਜਪੁਰੇ 'ਚ ਉਹਨਾਂ ਨੇ ਦਿੱਤਾ। ਬਹੁਤ ਵੱਡੀ ਗੱਲ ਹੈ ਕਿ 12 ਸ਼ਹਿਰਾਂ 'ਚ ਹਿੰਦੁਸਤਾਨ ਦੇ, ਜਿਹਦੇ ਵਿੱਚੋਂ ਇੱਕ ਰਾਜਪੁਰਾ ਚੁਣਿਆ।
ਇਹ ਬੋਲਣ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਮਹਿਲਾ ਮੰਡਲ ਨੂੰ, ਮੈਂ ਨਾਂ ਨਹੀਂ ਲਊਂਗਾ ਕਿਉਂਕਿ ਮੇਰੇ ਤੋਂ ਨਾਂ ਰਹਿ ਜਾਂਦਾ ਕੋਈ ਨਾ ਕੋਈ, ਫਿਰ ਬਾਅਦ 'ਚ ਪੰਗਾ ਪੈਂਦਾ। ਸਾਰੇ ਆ ਕੇ ਤੁਹਾਨੂੰ ਸਨਮਾਨਿਤ ਕਰਨਗੇ। ਸਾਰੇ ਕਿਰਪਾ ਕਰਕੇ ਮਹਿਲਾ ਮੰਡਲ ਜਿਹੜਾ ਹੈ ਆ ਜਾਵੇ, ਮੈਂ ਕਿਤੇ ਨਾਂ ਨਹੀਂ ਲੈਣਾ, ਆ ਜਾਓ ਪਲੀਜ਼। ਹੁਣ ਮੈਂ ਬੇਨਤੀ ਕਰਦਾ ਹਾਂ, ਉਹ ਵੀ ਮਹਾਰਾਣੀ ਸਾਹਿਬ ਦਾ ਧੰਨਵਾਦ ਕਰਨਗੇ ਬੁੱਕੇ ਭੇਟ ਕਰਕੇ। ਬਗੀਚਾ ਸਾਹਿਬ, ਜੁਗਲ ਕਿਸ਼ੋਰ ਜੀ।
ਹੋ ਗਈ, ਹੋ ਗਿਆ। ਅੰਦੋਲਨ ਵੀ ਸ਼ੁਰੂ ਹੋ ਗਿਆ ਔਰ ਇੱਕ ਧਰਮਸ਼ਾਲਾ ਜਿਹਦੇ ਵਾਸਤੇ ਤੁਸੀਂ 10 ਲੱਖ ਰੁਪਏ ਦਿੱਤੇ ਸੀ, ਉਹਦਾ ਵੀ ਲੈਂਟਰ ਪੈ ਗਿਆ ਤੁਹਾਡਾ।
करवाई थी 384, 1100 ਏਕੜ, ਉਹਦੇ ਵਿੱਚ ਹੋਊਗਾ।
1100 ਏਕੜ ਸੀ।
ਜੇ ਇਹਦੀ ਕੋਈ ਹੋਰ ਸਪਸ਼ਟੀਕਰਨ ਹੋਊਗੀ, ਕਿਉਂਕਿ ਮੈਨੂੰ ਹਾਲੇ ਇੰਨਾ ਪਤਾ ਨਹੀਂ ਚੱਲਿਆ ਕਿ ਕਿੱਥੇ ਆ, ਪਰ ਜੋ ਸਮਝ ਹੈ ਕਿ ਜਿਹੜਾ ਉਹ ਬਣਿਆ ਸੀ, ਉਹ ਵੀ ਇੱਕ ਨੈਸ਼ਨਲ ਇੰਡਸਟਰੀਅਲ ਕੋਰੀਡੋਰ ਦੇ ਨਾਂ ਦੇ ਹੇਠਾਂ ਇੱਕ ਬਾਡੀ ਬਣੀ ਸੀ, ਉਹਦੇ ਨਾਲ ਬਣਿਆ ਸੀ। ਉਹਦੇ ਲਈ 384 ਜਾਂ ਕੁਝ ਕਰੋੜ ਦਿੱਤੇ ਵੀ ਸੀ ਤੇ ਮੇਰੇ ਖਿਆਲ 'ਚ ਉਹੀ ਜਗ੍ਹਾ ਹੋਏਗੀ।
लोग कंफ्यूज हो रहे हैं, IT park है या इंडस्ट्रियल पार्क जो मोदी सरकार करा रहा है या पंजाब सरकार करवा रही है। लोग कंफ्यूज है आपस में, IT park है।
देखो नहीं, IT park नहीं है, ये है जहाँ ये IT, शायद कोई IT hub आए। ये जैसे कोई केमिकल है, कोई और टेक्सटाइल की फैक्ट्री है, इसमें थोड़े थोड़े प्लॉट कटे जाएंगे, जैसे पहले नहीं हुए जो श्री राम जी ने करवाए थे।
सील केमिकल।
हाँ, सील केमिकल ने ना, वहाँ फूड और बेवरेज, यहाँ फूड और बेवरेज का भी हर एक किस्म का जो इंडस्ट्रियल बनाना चाहते हैं कोई, उसको प्लॉट मिलेगा।
श्री राम।
ਤਾਂ ਸਰ, ਮੈਡਮ, ਥਾਂ ਤਾਂ ਇੱਧਰ ਉੱਧਰ ਹੋ ਸਕਦੇ, ਇਹ ਤਾਂ ਕਨਫਰਮ ਹੈ ਨਹੀਂ ਰਾਜਪੁਰ ਮਿਲ ਗਿਆ ਇੰਡਸਟਰੀ ਸਿਟੀ?
ਉਹ ਤਾਂ ਹੁਣ ਮੈਂ ਕੀ ਕਨਫਰਮ ਕਰਾਂ, ਉਹ ਤਾਂ ਕੈਬਨਿਟ 'ਚ ਪਾਸ ਹੋ ਗਿਆ, ਉਹ ਤਾਂ ਅਟਲ ਹੈ।
ਠੀਕ ਹੈ, ਥਾਂ ਦਾ ਕਿਲੋਮੀਟਰ, 2 ਕਿਲੋਮੀਟਰ ਇੱਧਰ ਉੱਧਰ ਹੋ ਸਕਦੀ ਹੈ।
ਮਹਾਰਾਣੀ ਸਾਹਿਬ, ਮਹਾਰਾਣੀ ਸਾਹਿਬ, ਕਿਸ ਤਰ੍ਹਾਂ ਦੇ ਸਨਅਤੀ ਉਦਯੋਗ ਆਣਗੇ ਇੱਥੇ?
ਅਟਲ ਹੈ। ਹਾਂਜੀ?
ਕਿਸ ਤਰ੍ਹਾਂ ਦੇ ਸਨਅਤ ਉਦਯੋਗ ਆਣਗੇ ਇੱਥੇ ਜੀ? ਮਤਲਬ ਕਿਸ ਤਰ੍ਹਾਂ ਦੇ ਉਦਯੋਗ ਕਿਸ ਤਰ੍ਹਾਂ ਦੇ ਆਣਗੇ?
ਕਿਹੜੀ ਕਿਹੜੀ ਫੈਕਟਰੀ ਆਊਗੀ ਇੱਥੇ?
ਦੇਖੋ, ਇਹ ਮੈਂ ਕਹਿ ਨਹੀਂ ਸਕਦੀ। ਇਹ ਹੁਣ ਪੰਜਾਬ ਗਵਰਨਮੈਂਟ ਔਰ ਸੈਂਟਰਲ ਗਵਰਨਮੈਂਟ, ਮੌਕੇ ਦੀ ਸਰਕਾਰ ਬੈਠ ਕੇ ਜਿਹੜੇ ਆ ਕੇ ਇੱਥੇ ਕੰਮ ਕਰਨਾ ਚਾਹਣਗੇ, ਉਹਨਾਂ ਨੂੰ ਇਨਵਾਈਟ ਕੀਤਾ ਜਾਊਗਾ ਔਰ ਮੇਰੇ ਖਿਆਲ 'ਚ ਅੱਛਾ ਰਿਸਪੌਂਸ ਹੋਊਗਾ, ਕਿਉਂਕਿ ਜਿਹੜਾ ਸਿਚੁਏਸ਼ਨ ਹੈ ਜਿੱਥੇ ਰਾਜਪੁਰਾ ਹੈ ਕਿ ਜਿਸ ਤਰ੍ਹਾਂ ਮੈਂ ਕਿਹਾ ਏਅਰਪੋਰਟ ਜੀ, ਕਿਸ ਚੀਜ਼ ਦੀ ਲੋੜ ਹੈ ਇੰਡਸਟਰੀ ਨੂੰ? ਏਅਰਪੋਰਟ ਨੇੜੇ ਹੋਣਾ ਚਾਹੀਦਾ, ਸੜਕਾਂ ਵਧੀਆ ਹੋਣੀਆਂ ਚਾਹੀਦੀਆਂ ਨੇ, ਰੇਲ ਹੈਡ ਅੱਛਾ ਹੋਣਾ ਚਾਹੀਦਾ ਹੈ। ਇਹ ਸਾਰਾ ਕੁਝ ਰਾਜਪੁਰੇ ਦੇ ਵਿੱਚ ਹੈ।
ਮਹਾਰਾਣੀ ਸਾਹਿਬਾ, ਇਲੈਕਸ਼ਨਾਂ ਦੇ ਵਿੱਚ ਬੀਜੇਪੀ ਦੀ ਹਾਲਤ ਬਹੁਤ ਪਤਲੀ ਸੀ ਪੰਜਾਬ ਦੇ ਵਿੱਚ, ਕਿਉਂਕਿ ਲਗਾਤਾਰ ਕਿਸਾਨਾਂ ਦਾ ਵਿਰੋਧ ਹੋ ਰਿਹਾ ਸੀ, ਪਰ ਰਾਜਪੁਰਾ ਸੀਟ ਤੋਂ ਲੀਡ ਮਿਲੀ ਹੈ। ਕਿਹਾ ਜਾ ਸਕਦਾ ਵੀ ਇਹ ਤੋਹਫਾ ਦਿੱਤਾ ਮੋਦੀ ਸਾਹਿਬ ਨੇ ਜਾਂ ਫਿਰ ਪਹਿਲਾਂ ਤੋਂ ਕੋਈ ਪਲਾਨਿੰਗ ਸੀਗੀ?
ਮੇਰੇ ਖਿਆਲ 'ਚ ਪਲਾਨਿੰਗ ਤਾਂ ਸਾਰੇ ਕਰਦੇ ਨੇ, ਪਰ ਜਦ ਦੇਣ ਦਾ ਟਾਈਮ ਆਂਦਾ ਨਾ, ਉਹ ਜਿਹੜਾ ਇੰਚਾਰਜ ਹੁੰਦਾ ਨਾ, ਉਹੀ ਦਿੰਦਾ ਹੈ। ਸੋ ਮੋਦੀ ਸਾਹਿਬ ਨੇ ਸਾਨੂੰ ਤੋਹਫਾ ਦਿੱਤਾ ਹੈ।
ਕਿਉਂਕਿ ਪਹਿਲਾਂ ਵੀ ਰਾਜਪੁਰਾ ਇੰਡਸਟਰੀਅਲ ਹੱਬ ਵਜੋਂ ਜਾਣਿਆ ਜਾਂਦਾ ਸੀਗਾ, ਪਰ ਹੁਣ ਕੁਝ ਸਮੇਂ ਤੋਂ ਜਿਹੜੀ ਰਾਜਪੁਰਾ ਦੀ ਇੰਡਸਟਰੀ ਸੀਗੀ, ਟੋਟਲ ਪਲਾਇਨ ਹੋ ਗਈ ਰਾਜਪੁਰਾ ਤੋਂ, ਕੁਝ ਇੰਡਸਟਰੀਆਂ ਜਿਹੜੀਆਂ ਰਹਿ ਗਈਆਂ, ਤੇ ਹੁਣ ਜਿਹੜਾ ਦੁਬਾਰਾ ਇਹ ਪ੍ਰੋਜੈਕਟ ਮਿਲਿਆ ਹੈ, ਤੇ ਇਸ ਨਾਲ ਕਿਤੇ ਨਾ ਕਿਤੇ ਵਪਾਰ ਨੂੰ ਵਾਧਾ ਹੋਏਗਾ ਪੰਜਾਬ 'ਚ?
ਵਾਧਾ ਹੋਊਗਾ, ਜ਼ਰੂਰ ਹੋਊਗਾ, ਪਰ ਸਾਨੂੰ ਪੰਜਾਬ 'ਚ ਵੀ ਨਾ ਆਪਣਾ ਵਾਤਾਵਰਨ ਥੋੜਾ ਜਿਹਾ ਹੋਰ ਠੀਕ ਕਰਨਾ ਪਊ।
ਤੁਸੀਂ ਕਿਸਾਨੀ ਮੁੱਦੇ ਦੀ ਗੱਲ ਕੀਤੀ ਹੈ, ਮਾਹੌਲ ਠੀਕ ਕਰਨ ਦੀ, ਇਹਦੇ ਵਾਸਤੇ ਕੀ ਪ੍ਰਯਾਸ ਹੈ? ਜਦਕਿ ਕਿਸਾਨ ਯੂਨੀਅਨ ਵਾਲੇ ਤਾਂ ਇਹ ਕਹਿੰਦੇ ਵੀ ਸਾਡੇ ਗੱਲ ਕਰਨ ਦੇ ਜਿਹੜੇ ਅਸੀਂ ਰਸਤੇ ਖੋਲ ਕੇ ਰੱਖੇ ਹੋਏ ਆ, ਸਰਕਾਰ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ।
ਇਹ ਗਲਤ ਗੱਲ ਹੈ। ਸਰਕਾਰ ਜ਼ਰੂਰ ਗੱਲ ਕਰਨਾ ਚਾਹੁੰਦੀ ਹੈ ਔਰ ਮੇਰੇ ਖਿਆਲ 'ਚ ਇਹ ਜਿਹੜਾ ਇੱਕ ਦੂਜੇ ਨਾਲ ਜਿਹੜਾ ਵਿਵਾਦ ਹੈ ਨਾ, ਇਹ ਨੁਕਸਾਨਦਾਇਕ ਹੈ ਕਿਸਾਨਾਂ ਲਈ, ਪੰਜਾਬ ਦੇ ਲਈ। ਔਰ ਇਹਨੂੰ ਮੈਂ ਤਾਂ ਕਹਿੰਦੀ ਹਾਂ ਜਲਦ ਤੋਂ ਜਲਦ ਗਵਰਨਮੈਂਟ ਨੂੰ ਵੀ ਸੋਚ ਕੇ ਇਸ ਨੂੰ ਜਲਦੀ ਕਰਨਾ ਚਾਹੀਦਾ ਹੈ। ਗਵਰਨਮੈਂਟ ਜ਼ਰੂਰ ਕਰੂਗੀ ਔਰ ਕਿਸਾਨ ਵੀ ਆਪਣਾ ਵਿੱਚ ਜੋ ਵੀ ਉਹਨਾਂ ਦੀਆਂ ਮੰਗਾਂ ਪਾਓ। ਮੈਂ ਤਾਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਤੁਹਾਡੇ ਰਾਹੀਂ, ਮਾਨ ਸਾਹਿਬ ਜਦ ਆਉਣਗੇ ਕੱਲ੍ਹ, ਦੇਖੋ, ਕਿਸਾਨੀ ਦਾ ਸਟੇਟ ਸਬਜੈਕਟ ਵੀ ਹੁੰਦਾ, ਸੈਂਟਰਲ ਸਬਜੈਕਟ ਵੀ ਹੁੰਦਾ। ਹਰਿਆਣੇ ਨੇ ਕਿਸਾਨਾਂ ਦੀਆਂ 23 ਦੀਆਂ 23 MSP ਦੇ ਲਈ ਗਾਰੰਟੀ ਦੇਤੀ ਸਟੇਟ ਨੇ ਔਰ ਬਹੁਤ ਕੁਝ ਦਿੱਤਾ ਹੈ। ਤਾਂ ਸਾਡੇ ਪੰਜਾਬ ਨੂੰ ਜਿਹੜੇ ਕਹਿੰਦੇ ਆ ਹੈ ਪੰਜਾਬ ਹੈ ਅੰਨਦਾਤਾ, ਸੋ ਪੰਜਾਬ ਜਿਹੜੀ ਸਰਕਾਰ ਹੈ ਪੰਜਾਬ ਦੀ, ਉਹਨੂੰ ਮੁੱਖ ਰੱਖ ਕੇ ਪੰਜਾਬ ਸਰਕਾਰ ਨੂੰ ਵੀ ਆਪਣੇ ਵੱਲੋਂ ਇਹ ਗਾਰੰਟੀ ਦੇ ਦੇਣੀ ਚਾਹੀਦੀ ਹੈ।
ਪੰਜਾਬ ਸਰਕਾਰ ਨੇ ਤਾਂ ਪਹਿਲੇ ਅਨਾਉਂਸ ਕੀਤਾ ਸੀ, ਆਮ ਆਦਮੀ ਪਾਰਟੀ ਨੇ, ਵੀ ਅਸੀਂ 23 ਫਸਲਾਂ ਦੇ MSP ਦੇਵਾਂਗੇ, ਚੁਣਾਵ ਤੋਂ ਪਹਿਲੇ ਕਰਿਆ ਸੀ, ਪਰ ਹਾਲੇ ਤੱਕ ਨਹੀਂ ਦਿੱਤੀ। ਇਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੇ ਅੱਧੇ ਵਾਅਦੇ ਤਾਂ ਕੀਤੇ ਹੈ ਨਹੀਂ, ਤਾਂ ਇਹ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਕਰਨ, ਸਾਨੂੰ ਖੁਸ਼ੀ ਹੋਏਗੀ।
ਟਾਈਮ ਫਰੇਮ ਕਿਤਨਾ ਹੈ ਇਸ ਪ੍ਰੋਜੈਕਟ, ਇਸ ਸਾਰੇ इसका ਕੰਪਲੀਸ਼ਨ?
ਕੋਈ ਸਮਾਂ ਨਿਸ਼ਚਿਤ ਹੋਇਆ ਕੋਈ ਇਸ ਪ੍ਰੋਜੈਕਟ ਦਾ ਵੀ ਕਿੰਨੇ ਸਮੇਂ 'ਚ ਪੂਰਾ ਹੋਏਗਾ?
ਇਹ ਮੈਨੂੰ ਪਤਾ ਨਹੀਂ ਜੀ।
अच्छा, ये
ਪਰ ਮੇਰੇ ਖਿਆਲ 'ਚ ਇੱਕ ਵਾਰੀ ਤਿੰਨ ਚਾਰ, ਹਾਂ, 3 ਸਾਲ।
कॉस्ट शेयरिंग सेंटर और स्टेट में या 100% सेंटर देगी?
मुझे इतना डिटेल नहीं है। जो पहले जो कैप्टन साहब ने किया था, उसमें 380, 84 करोड़ के करीब उन्होंने लैंड एक्विजिशन के लिए दे दिए थे पैसे।
सील केमिकल साइट।
हाँ। तो बाकी दूसरा जो उन्होंने एक बॉडी बनाई थी नेशनल इंडस्ट्रियल कॉरपोरेशन की, वो उसने पैसे देने थे। तो अभी मुझे पूरा इसका मैंने पता नहीं किया, पर पता करके आपको ज़रूर हम नोट
ਮੈਮ, ਰਾਜਪੁਰਾ ਦੇ ਵਿੱਚ ਦੇਖੋ ਜੰਕਸ਼ਨ ਹੈ ਸਟੇਸ਼ਨ ਦਾ, ਕਈ ਜਗ੍ਹਾ ਤੋਂ ਇੱਥੋਂ ਗੱਡੀਆਂ ਟਰਨ ਹੁੰਦੀਆਂ, ਤਾਂ ਇਸ ਦੇ ਵਿੱਚ ਕਈ ਅਹਿਮ ਗੱਡੀਆਂ ਜਿਹੜੀਆਂ ਰਾਜਪੁਰ ਦੇ ਵਿੱਚ ਠਹਿਰਾਵ ਨਹੀਂ ਹੈ। ਤਾਂ ਹੁਣ ਰਵਨੀਤ ਸਿੰਘ ਬਿੱਟੂ ਕੇਂਦਰੀ ਰਾਜ ਮੰਤਰੀ ਬਣ ਚੁੱਕੇ ਰੇਲਵੇ ਦੇ, ਤਾਂ ਉਹਨਾਂ ਨੂੰ ਕੋਈ ਮੁਲਾਕਾਤ ਕਰਕੇ ਰਾਜਪੁਰਾ 'ਚ ਕੋਈ ਠਹਿਰਾਵ ਦੀ ਕੋਸ਼ਿਸ਼ ਕੀਤੀ ਜਾਏਗੀ?
ਦੇਖੋ, ਜ਼ਰੂਰ ਜੋ ਤੁਹਾਡੀ ਮੰਗ ਆ ਦਵਾਂਗੇ, ਪਰ ਕਈ ਵਾਰੀ ਕਈ ਟੈਕਨੀਕਲ ਗੱਲਾਂ ਹੁੰਦੀਆਂ ਨੇ ਕਿ ਜਿਹੜੀ ਟਾਈਮ ਫਰੇਮ ਹੁੰਦੇ ਨੇ ਨਾ, ਜੇ 2 ਮਿੰਟਾਂ ਲਈ ਵੀ ਕਿਤੇ ਰੁਕੇ, ਉਹ ਫਿਰ ਉਹਨੂੰ ਅੱਗੇ ਓਨੇ ਘੰਟੇ ਉਹ ਕੁਝ ਕਾਫੀ ਅੱਧਾ ਘੰਟਾ ਲੇਟ ਹੋ ਜਾਂਦੀ ਹੈ, ਜੋ ਵੀ ਹੁੰਦੀ ਹੈ। ਇਹ ਇੱਕ ਵਾਰੀ ਮੈਂ ਬਹੁਤ ਪ੍ਰਯਾਸ ਕੀਤਾ ਸੀ ਕਿ ਜ਼ਰੂਰ ਰੋਕੋ, ਇਸ ਨੂੰ ਵੀ ਰੋਕੋ, ਰਾਜਪੁਰੇ, ਪਟਿਆਲੇ। ਫਿਰ ਮੰਤਰਾਲੇ ਵੱਲੋਂ ਮੈਨੂੰ ਇਹ ਪਤਾ ਚੱਲਿਆ ਸੀ ਕਿ ਚਾਹੇ 2 ਮਿੰਟ ਦਾ ਸਟਾਪ ਹੋਏ, ਉਹਦੇ ਨਾਲ ਅੱਗੇ ਜਿਹੜਾ ਸਾਰਾ ਸਿਸਟਮ ਹੈ ਉਹਦੇ ਵਿੱਚ ਕਾਫੀ ਫਰਕ ਪੈ ਜਾਂਦਾ ਹੈ। ਪਰ ਉਹ ਵਰਕਆਊਟ ਕਰਨਾ ਪਊਗਾ, ਉਹ ਰੇਲ ਮੰਤਰਾਲੇ ਕਰਨੀ ਹੈ। ਅਸੀਂ ਤਾਂ, ਔਰ ਮੈਨੂੰ ਪੂਰਾ ਵਿਸ਼ਵਾਸ ਹੈ ਬਿੱਟੂ ਜੀ ਦੇ ਉੱਤੇ ਵੀ, ਕਿ ਉਹ ਪੰਜਾਬ ਦੇ ਲਈ ਜੋ ਕਰ ਸਕਦੇ ਨੇ ਕਰਨਗੇ।